ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਟੌਪ ਬਰੀਡ ਤਾਜੀ ਸੂਣ ਵਾਲੀ ਆ ਤੇ ਇੱਕ ਬਈ ਤਾਜੀ ਸੂਈ ਵੀ ਆ, HF breed ਆ। ਤੇ ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ, ਤੁਸੀਂ ਦੱਸੋ? ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਾਈ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਬਾਜਾਖਾਨਾ ਬੰਬੀਆ, ਰੰਗ ਸਿੰਘ ਵਾਲਾ ਨਾਲ ਦੇ ਪਿੰਡ ਆ ਬਾਈ।
ਕੋਟਕਪੂਰਾ ਵੀ ਨੇੜੇ ਰਹਿ ਜਾਂਦਾ।
ਹਾਂ, ਇੱਧਰ ਕੋਟਕਪੂਰਾ ਆਪਾਂ ਨੂੰ 14 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ 98776 24531 ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਟੌਪ ਬਰੀਡ ਜਰਸੀ, ਕਿਹੜਾ ਸੂਆ ਸੂੰਦੀ?
ਇਹ ਵੀਰੇ ਰੀਜਨਲ ਦੂਜੇ ਸੂਏ ਸੂੰਦੀ ਆ। ਮੇਨ ਗੱਲ ਵੀਰੇ ਪੰਜਾਬ ਵਾਲੀ ਆ, ਲੋਕਲ ਇੱਧਰਲੀ ਆਪਣੀ।
ਓਕੇ, ਠੀਕ ਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਵੀਰੇ ਮਾਲਕ ਨੇ ਆਪਾਂ ਨੂੰ ਪਲੂਣ ਦਾ 20 ਲੀਟਰ ਦੱਸਿਆ, ਉਹਦਾ ਨੇ ਸਿਰ ਕੀ ਵੀ 22 23 ਤੇ ਜਾਊ, ਆਪਾਂ 20 ਦੱਸ ਕੇ ਦੇਣੀ ਆ ਭਰਾ।
ਠੀਕ ਆ ਬਾਈ,
ਹਾਂ, ਬਾਕੀ ਸੇਵਾ ਦੁੱਧ ਸੇਵਾ ਦਾ ਹੁੰਦਾ, ਅਗਲਾ ਭਲਾ 22 ਲੈ ਲੇ ਭਲਾ 20 ਲੈ ਲੇ।
ਸਹੀ ਗੱਲ ਆ ਬਾਈ।
ਹਾਂਜੀ,
ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਆਰਡਰ ਕਮਾਲ ਦਾ, ਭਾਂਡਾ ਬਹੁਤ ਚੰਗਾ, ਠੰਡੀ ਦੇਖਿਓ ਲੈ, ਜਿਵੇਂ ਮਰਜੀ ਬੈਠਾ ਰਹੇ ਲੈ, ਕੋਈ ਚੱਕਰ ਹੀ ਨਹੀਂ।
ਠੰਡੀ ਤਾਂ ਵੀਰੇ ਐਂ ਬਹਿ ਜਾ ਲੈ, ਆਇਆ ਧਾਰਾਂ ਵੀ ਦਿਖਾਈ ਦਿੰਦੇ ਆ।
ਹਾਂ ਹਿੱਲੀ ਲੈ ਬਾਈ, ਗੱਬਣ ਦੀ ਬਾਈ ਕਹਿੰਦਾ ਧਾਰਾਂ ਮਾਰ ਦਿੰਦੇ, ਕੋਈ ਚੱਕਰ ਨਹੀਂ।
ਲੈ ਕੋਈ ਚੱਕਰ ਹੀ ਨਹੀਂ ਬਈ, ਲੈ
ਲੈ ਬਾਈ ਚੋਣ ਬੜਾ ਚੰਗਾ ਯਾਰ ਹਨਾ।
ਸਿਰੇ ਹੀ ਆ ਬਈ ਚੋਣ ਤੇ। ਥਣ ਵੇਖ ਮੱਝ ਵਰਗਾ ਲੈ,
ਮੈਂ ਕਹਿੰਦਾ ਜੇ ਹਾਂ ਸੂ ਕੇ ਇਦੋਂ ਵੀ ਚੋਣ ਦੁੱਗਣਾ ਨਿਖਰਨਾ ਗਾ।
ਲੈ ਵੇਚ ਬਾਈ,
ਦੇਖੋ ਲੈ ਬਾਈ ਚੀਪੇ ਦੀ ਚਪਾਈ, ਆਹ ਚਵਾਈ ਚੈੱਕ ਕਰੋ ਬਾਈ, ਚੰਗੀ ਆ। ਕਿਆ ਬਾਤ ਆ।
ਗੰਨਿਆਂ ਨੂੰ ਆਉਂਦੀ ਆ ਵੀ ਸੂਕੇ ਦਾ ਇਦੂ ਵੀ ਮੋਗੇ ਹੋ ਜੂਗੀ।
ਮੈਂ ਕਹਿੰਦਾ ਕਿਆ ਬਾਤ ਆ ਬਈ, ਗੱਬਣ ਦੀ ਇੰਨੀ ਚੰਗੀ ਚਵਾਈ ਹੈ ਨਾ, ਸੂ ਕੇ ਤਾਂ ਇਦੋਂ ਵੀ ਦੁੱਗਣੀ ਚਵਾਈ ਚ।
ਹਾਂ ਹਾਂ, ਥਣਾ ਲੋ ਅਗਲਾ ਬੇਚੈਨ ਹੋ ਕੇ ਆ ਜੇ ਵੀਰੇ।
ਓਕੇ, ਆਰਡਰ ਬੜਾ ਕਮਾਲ, ਪੰਡ ਵਰਗਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਦੇ ਪੂਰੇ ਗੈਪ ਤੇ, ਚਮਕ ਚਮਕ ਥਣਾਂ ਦੇ ਫੁੱਲ ਆ।
ਹਾਂ, ਇੱਕੋ ਜਿਹੇ ਥਾਣਾ ਪੂਰੇ ਵੱਡੇ ਜਿਵੇਂ ਮਿਣਕੇ ਲਾਏ ਹੁੰਦੇ ਆ ਬਈ।
ਸਹੀ ਗੱਲ ਆ ਬਈ, ਜਿਵੇਂ ਮਿਣ ਕੇ ਲਾਏ ਹੁੰਦੇ, ਇੱਕੋ ਜਿਹਾ ਥਣ, ਸਾਈਜ਼ ਦੇ ਵਿੱਚ ਇੱਕੋ ਜਿਹਾ ਜਮਾ। ਤੋਰਾ ਦੇਖੋ, ਤੋਰਾ ਤਾਰਾ ਚੰਗਾ ਬੈਠਦਾ, ਚੰਗੀ ਆ ਬੈੜ, ਸੁਨੱਖੀ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਵਜਨ ਵਜਨ ਵੀ ਕਰਮ ਵਾਲੀ।
ਵਜਨ ਵਜਨ ਵੀ ਫੁੱਲ ਆ ਬਾਈ। ਆਹ ਵੇਖ ਲੈ, ਇੱਥੇ ਵੀ ਪੁੱਠੇ ਪਾਸੇ ਬਹਿ ਕੇ ਮਾਰਨ ਲੈ,
ਹਾਏ ਬਾਈ ਨੇ ਬਾਈ ਜਮਾ ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਵੀ ਧੌਣ ਦੇ ਸੱਟਤਾ, ਪੁੱਠੇ ਪਾਸੇ ਬਹਿ ਗਿਆ, ਜਿਵੇਂ ਮਰਜ਼ੀ ਗੱਬੜ ਦੀਆਂ ਧਾਰਾਂ ਮਾਰੀ ਚੱਲ, ਕਰਮ ਵਾਲੀ ਨੂੰ ਕੋਈ ਫਰਕ ਨਹੀਂ ਪੈਂਦਾ ਹਨਾ।
ਲੈ ਕੋਈ ਚੱਕਰ ਹੀ ਨਹੀਂ ਬਾਈ।
ਠੀਕ ਆ।
ਹਾਂ, ਕੋਈ ਚੱਕਰ ਨਹੀਂ, ਇੱਕ ਦੋ ਦਿਨ ਕੱਢਦੀ ਆ, ਬਾਕੀ ਸੂ ਵੀ ਪਵੇ ਤਿਆਰੀ ਵੀ ਫੁੱਲ ਆ, ਹੁਣ ਸੂ ਪਵੇ ਭਲਾ ਕੋਈ ਚੱਕਰ ਨਹੀਂ ਬਾਈ।
ਸਹੀ ਗੱਲ ਆ।
ਬਾਕੀ ਇੱਕ ਦੋ ਦਿਨ ਕੱਢ ਦੂ, ਵੇਖ ਲੇਵਾ। ਇੱਥੋਂ ਸਟਾਰਟ ਹੁੰਦਾ ਵੀਰੇ, ਲੈ ਇੱਥੋਂ ਤੱਕ ਭਰ ਜਾਣਾ ਸੂੰਦੀ ਨੇ।
ਹਾਂ ਲੇਵਾ ਕਮਾਲ, ਬਾਕੀ ਬਈ ਠੰਡੀ ਆ, ਘਰੇ ਰੱਖਣ ਵਾਲੀ ਬੈੜ ਆ।
ਹਾਂ, ਗਾਂ ਵੀ ਵੀਰੇ ਪੂਰਾ ਫਿਰਦਾ ਲੇਵਾ।
ਗਰਮੀ ਆ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਲੇਵਾ ਕਮਾਲ, ਚਵਾਈ ਕਮਾਲ, ਠੰਡੀ ਠੁੰਡੀ ਫੁੱਲ, ਕੂਨੀ ਆ ਲੈ।
ਇਧਰ ਵੇਖ, ਇਧਰ ਵੀਰੇ ਨਾੜਾ ਨੂੜਾ ਕਿੰਨੀਆਂ ਫਿਰਦੀਆਂ ਆ, ਗੈਠਾਂ ਨੂੰ ਲੇਵਾ ਗਾਂ।
ਕਿਆ ਨਾੜਾਂ ਬਹੁਤ ਚੰਗੀਆਂ ਯਾਰ ਹਨਾ।
ਅਗਲਾ ਇੱਕ ਕਹਿ ਹੁੰਦਾ ਨਾ ਜਾਣ ਕੇ ਕਹਿ ਹੁੰਦਾ, ਉਹ ਗੱਲ ਨਹੀਂ, ਵਾਕਈ ਗਾਂ ਵੀਰੇ।
ਸਹੀ ਗੱਲ ਆ। ਲੈ ਬਾਈ ਥਣ ਦੇਖੋ ਪੂਰੀ ਵਿੱਥੀ ਤੇ ਇੱਕੋ ਜਿਹਾ ਸਾਈਜ਼, ਪੂਰੇ ਗੈਪ ਤੇ ਲੱਗੇ ਹੋਏ ਆ। ਦੁੱਧ ਦਾ ਰਿਕਾਰਡ ਚੰਗਾ, ਬਰੀਡ ਚੰਗੀ ਆ।
ਬੂਥੀ ਬਾਥੀ ਵੇਖ ਵੀਰੇ ਬੈਠਦੀ, ਲੈ ਬਰੀਡ ਵੀ ਪੂਰੀ ਚੰਗੀ।
ਫੇਸ ਦੇਖੋ ਸਹੀ ਗੱਲ ਆ, ਫੇਸ ਬੜਾ ਪਿਆਰਾ ਬਾਈ। ਮੋੜ ਲਿਓ ਵੀਰੇ।
ਫੇਸ ਦੇਖੋ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਦੁੱਧ ਚੰਗਾ ਪਾ ਦੂ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਚੰਗਾ, ਚਵਾਈ ਚੰਗੀ ਆ, ਕਿਸੇ ਪਾਸੋਂ ਬਈ ਕੋਈ ਘਾਟ ਨਹੀਂ ਲੱਗਦੀ।
ਦੂਜੀ ਗੱਲ ਐ ਵੀ ਨਹੀਂ ਵੀਰੇ, ਅਗਲਾ ਇੱਥੇ ਆ ਕੇ ਵੇਖੂ ਵੀ ਨਿੱਕੀ ਜੀ ਹਿਮਾਚਲ ਵਾਲੀ ਲੱਗੂ, ਪੂਰਾ ਵਜਨ ਤੇ ਕੱਦ ਵੀ ਪੂਰਾ ਜਰਸੀਆਂ ਦੇ ਹਿਸਾਬ ਨਾਲ।
ਸਹੀ ਗੱਲ ਆ ਬਈ, ਚੰਗੀ ਆ ਬੈੜ। ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਵੀਰੇ ਕਰਨ ਵੀ ਜਿੰਨਾ ਮਰਜ਼ੀ ਕਰ ਲਈਏ, 70,000 ਦੀ ਦੇ ਦਾਂਗੇ, ਵਿੱਚੋਂ ਮਾਣ ਤਾਨ ਕਰ ਦਾਂਗੇ।
70 ਦੀ?
ਹਾਂਜੀ।
ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ 70,000 ਦੀ ਵੈੜ ਆ ਜਿਹੜੀ ਦੇ ਦਿਆਂਗੇ। ਚੰਗੀ ਆ ਬਾਈ, ਐਦੂ ਠੰਡੀ ਠੰਡੀ ਸੀਲ ਦਾ ਕੋਈ ਮੈਂ ਕਹਿੰਦਾ ਲੇਖਾ ਹੀ ਨਹੀਂ। ਇੱਥੇ ਵੀ ਬਾਈ ਨੇ ਧਾਰਾਂ ਮਾਰਤੀਆਂ, ਉੱਥੇ ਵੀ
ਠੰਡੀ ਦਾ ਕੋਈ ਚੱਕਰ ਹੀ ਨਹੀਂ ਵੀਰੇ, ਭਲਾ ਦੋਵੇਂ ਪਾਸੇ ਬਹਿ ਕੇ ਚੋ ਲਾ, ਉਧਰ ਦੀ ਬਹਿ ਜਾ, ਮਗਰ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਜੋ ਮਰਜ਼ੀ ਬੈਠਾ ਰਹਿ।
ਹਿੱਲਣਾ ਕਰਮ ਵਾਲੀ ਨੇ ਹੈ ਹਨਾ।
ਨਹੀਂ ਕੋਈ ਚੱਕਰ ਹੀ ਨਹੀਂ ਬਾਈ।
ਹਾਂ, ਲੇਵਾ ਇਧਰੋਂ ਵੀ ਦਿਖਾ ਨਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ, ਕਿਆ ਬਾਤ। ਓਕੇ ਬਾਈ, ਮੁੱਲ ਵੀ ਜਾਇਜ਼ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਰੀਜਨਲ ਤੀਜੇ ਸੂਏ ਸੂਈ ਆ ਵੈੜ।
ਕਦੋਂ ਸੂਈ ਆ ਬਾਈ?
ਬਸ ਨੂੰ 2-2.5 ਘੰਟੇ ਹੋਏ ਸੀ ਸੂਈ ਨੂੰ ਵੀਰੇ, ਜੇਰ ਕੰਪਲੀਟ ਪੈ ਗਈ, ਉਹ ਬੱਠਲ ਚ ਪਈ ਆ, ਦਿਖਾ ਦਿਓ।
ਬੱਚਾ ਕੀ ਆ?
ਬੱਚਾ ਵੀਰੇ ਜਰਸੀ ਵੱਛੀ ਆ।
ਵੱਛੀ ਚੰਗੀ ਆ ਯਾਰ।
ਹਾਂ, ਵੱਛੀ ਵੀਰੇ ਸਿਰਾ ਹੀ ਆ।
ਬੱਚਾ ਬਈ, ਵੱਛੀ ਦਾ ਰੰਗ ਦੇਖੋ, ਵੱਛੀ ਬਹੁਤ ਚੰਗੀ ਆ। ਦੋ ਨਗ ਮਿਲ ਜਾਣੇ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਇੱਕ ਵੀਰੇ HF ਮਿਲ ਜੂਗੀ, ਇੱਕ HF ਮਿਲ ਜੂ, ਇੱਕ ਜਰਸੀ ਮਿਲ ਜੂ, ਦੋ ਬਰੀਡਾਂ ਮਿਲਣਗੀਆਂ।
ਬੱਠਲ ਦੇ ਵਿੱਚ ਸਹੀ ਗੱਲ, ਦੋ ਬਰੀਡ ਮਿਲ ਜਾਣਗੀਆਂ।
ਠੰਡੀ ਇਹ ਵੀ ਆਈ ਆ ਵੀਰੇ, ਲੈ
ਆਰਡਰ ਕਮਾਲ ਤੇ ਠੰਡੀ ਦੇਖੋ, ਲੈ ਚਵਾਈ ਚੈੱਕ ਕਰੋ, ਕਿਆ ਬਾਤ।
ਮੇਰਾ ਬੌਲਾ ਹੀ ਆ ਹਜੇ।
ਯਾਰ, ਹਨਾ।
ਚਵਾਈ ਇੱਕ ਨੰਬਰ ਆ ਵੀਰੇ, ਲੈ।
ਹਾਂ, ਨਿਕਲੂਗੀ ਚੰਗੀ, ਕਿਉਂ ਬੌਲਾ ਮਾਰਦੀ ਆ, ਦੁੱਧ ਚੰਗਾ ਪਾ ਦੂ, ਕਿਆ ਬਾਤ ਆ।
ਚਵਾਈ ਵੱਲੋਂ ਆਪਣਾ ਪਸ਼ੂ ਨਾ ਗਲਤ ਹੋਊ ਬਈ।
ਤੇ ਥਣ ਦੇਖੋ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕਿੰਨਾ ਬੌਲਾ ਕੱਢਿਆ ਫਿਰ ਅੱਜ?
ਬੌਲਾ ਵੀਰੇ 4 ਲੀਟਰ ਕੱਢਿਆ ਤੇ ਕੁਛ ਵੱਛੀ ਨੇ ਪੀ ਲਿਆ ਸੀਗਾ।
ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਦੇ ਦੂ
ਦੁੱਧ ਵੀਰੇ 17-18 ਨਾਰਮਲ ਜਿਹੀ, ਜਿਵੇਂ ਕੱਦ ਵੈੜਾ ਵੈੜ ਦਾ। ਭੋਲੀ ਜੀ ਸੇਵਾ ਦੇ ਚਵਾ ਦੂ ਇੰਨਾ।
ਠੀਕ ਆ ਬਾਈ। ਤੋਰਾ ਤਾਰਾ ਕਮਾਲ, ਆਰਡਰ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਸੂਈ ਸਵਾਈ, ਬੱਚਾ ਬੱਚੀ ਨੂੰ ਜਨਮ ਦਿੱਤਾ ਤੇ ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ, ਦੁੱਧ ਵਾਕਈ ਚੰਗਾ ਪਾ ਦੂ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਵੱਡੀ ਗੱਲ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਦੇ, ਠੰਡਾ ਹੋਵੇ ਪਸ਼ੂ।
ਲੈ ਠੰਡੀ ਇਹ ਵੀ ਐਂ ਵੀਰੇ, ਲੈ।
ਪੂਰੀ ਆ। ਲੈ ਇੱਥੇ ਵੀ ਬਹਿ ਗਿਆ ਬਾਈ, ਉੱਥੇ ਵੀ ਧਾਰਾਂ ਮਾਰੀਆਂ, ਕੋਈ ਚੱਕਰ ਹੀ ਨਹੀਂ, ਬੱਚਾ ਨਹੀਂ ਲਾਇਆ।
ਕੋਈ ਚੱਕਰ ਹੀ ਨਹੀਂ ਬਾਈ।
ਠੀਕ ਆ ਬਾਈ, ਠੰਡੀ ਸੀਲ ਆ।
ਹੈ ਤਾਂ ਹੱਥ ਨੂੰ ਇਹਨੇ ਢਿੱਲ ਕੱਢ ਜਾਣੀ ਵੀਰੇ, ਚਵਾਈ ਹੋਈ ਕਰਕੇ ਢਿੱਲ ਪਈ ਆ ਵਿੱਚ, ਸ਼ਾਮ ਤੱਕ ਜਮਾ ਭਰ ਜਾਣਾ।
ਠੀਕ ਹੈ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲੈ, 60 65, 55,000 ਦੀ ਇਸ ਨੂੰ ਦੇ ਦਾਂਗੇ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 60 65, 55,000 ਦੀ ਵਹਿੜ ਆ ਜਿਹੜੀ ਬਾਈ ਕਹਿੰਦਾ ਦੇ ਦਿਆਂਗੇ। ਫੇਸ ਚੰਗਾ, ਕੱਦ ਚੰਗਾ, ਥਣ ਲੇਵਾ ਚੰਗਾ, ਤੋਰਾ ਤਾਰਾ ਚੰਗਾ, ਬੱਚਾ ਬੱਚੀ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਚੰਗੀ ਹੈ ਬਾਈ, ਵੱਡੀ ਗੱਲ ਠੰਡੀ ਸੀ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।